ਨਵੇਂ ਨਵੇਂ ਡਿਜ਼ਾਈਨਰ ਐਕਸਕਲੂਸਿਵ ਲਹਿੰਗਿਆਂ ਦੀ ਭਰਮਾਰ, ਤਾਂ ਅਜਮੇਰਾ ਫੈਸ਼ਨ ਹੈ ਇੱਕੋ ਇੱਕ ਭੰਡਾਰ। ਅੱਜ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ 'ਚ ਨਵੇਂ ਨਵੇਂ ਸੋਹਣੇ ਸੋਹਣੇ ਕਲੈਕਸ਼ਨ ਅਜਮੇਰਾ ਫੈਸ਼ਨ ਦੇ, ਜਿਹੜੇ ਕਿ ਐਕਸਕਲੂਸਿਵ ਨੇ। ਤੁਸੀਂ ਲੈ ਸਕਦੇ ਹੋ, ਡਾਇਰੈਕਟਲੀ ਵੀਡੀਓ ਵੇਖ ਕੇ ਵੀ ਪਰਚੇਸਿੰਗ ਕਰ ਸਕਦੇ ਹੋ। ਤਾਂ ਬਣੇ ਰਹੋ ਸਾਡੇ ਨਾਲ ਅੱਜ ਦੇ ਇਸ ਖਾਸ ਵੀਡੀਓ ਦੇ ਵਿੱਚ ਖਾਸ ਕਲੈਕਸ਼ਨ ਵੇਖਣ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ welcome ਹੈ ਅਜਮੇਰਾ ਫੈਸ਼ਨ ਦੇ YouTube channel ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਫੇਰ ਲੈ ਕੇ ਆ ਚੁੱਕੀ ਹਾਂ ਅਜਮੇਰਾ ਫੈਸ਼ਨ, ਜਿੱਥੇ ਤੁਸੀਂ ਵੇਖ ਰਹੇ ਹੋ ਲਹਿੰਗੇ ਹੀ ਲਹਿੰਗੇ ਨੇ, ਕਿੰਨੇ ਪਿਆਰੇ ਪਿਆਰੇ ਸੋਹਣੇ ਸੋਹਣੇ ਬ੍ਰਾਈਡਲ, ਸੈਮੀ ਬ੍ਰਾਈਡਲ, ਡੀਸੈਂਟ ਜੇ ਕਲਰ ਦੇ ਹੈਂਡਵਰਕ ਦੇ ਕਲੈਕਸ਼ਨ, ਮੈਂ ਜਾਂ ਮੈਂ ਕਹਾਂ ਕੁਝ ਨਵੇਂ ਕਨਸੈਪਟ ਸਾਰੇ ਲੈ ਕੇ ਆ ਚੁੱਕੇ ਨੇ ਅਜਮੇਰਾ ਫੈਸ਼ਨ ਤੁਹਾਡੇ ਵਾਸਤੇ। ਤਾਂ ਤੁਸੀਂ ਦੇਰ ਨਾ ਕਰਿਓ, ਸਟਾਕ ਖਤਮ ਹੋਣ ਤੋਂ ਪਹਿਲਾਂ ਪਰਚੇਸਿੰਗ ਕਰ ਲਓ ਆਪਣੇ ਬਿਜ਼ਨਸ ਵਾਸਤੇ, ਆਪਣੇ ਸ਼ਾਪ ਵਾਸਤੇ। ਤੁਸੀਂ ਵੀ ਕਮਾ ਸਕਦੇ ਹੋ ਸੌ, ਦੋ ਸੌ, ਤਿੰਨ ਸੌ ਪਰਸੈਂਟ ਮੁਨਾਫਾ ਆਰਾਮ ਨਾਲ। ਸੋ ਕਹਿਣਾ ਤਾਂ ਮਤਲਬ ਇੱਕ ਹੋ ਗਿਆ ਨਾ, ਲਿਮਿਟ ਹੋ ਗਈ ਜੀ, ਕੋਈ ਲਿਮਿਟ ਨਹੀਂ, ਕੋਈ ਲਿਮਿਟ ਨਹੀਂ। ਤੁਸੀਂ ਜਿੰਨਾ ਮਾਰਜਨ ਸੈੱਟ ਕਰਨਾ ਚਾਹੋ ਆਪਣੇ ਬਿਜ਼ਨਸ ਦੇ ਹਿਸਾਬ ਨਾਲ, ਜਿਵੇਂ ਤੁਹਾਡਾ ਸ਼ੋਰੂਮ ਹੋਵੇ ਤਾਂ ਤੁਸੀਂ ਆਰਾਮ ਨਾਲ ਦੋ ਸੌ ਤਿੰਨ ਪਰਸੈਂਟ ਮਾਰਜਨ ਨਾਲ ਸੈੱਟ ਕਰਕੇ ਵੇਚ ਸਕਦੇ ਹੋ। ਕਿਉਂ? ਕਿਉਂਕਿ ਤੁਹਾਨੂੰ ਇੱਥੇ ਜਿਹੜੇ ਲਹਿੰਗੇ ਨੇ ਉਹ ਮਿਲ ਜਾਂਦੇ ਨੇ only on only on two thousand rupees the range ਦੇ ਨਾਲ। ਸਿਰਫ ਔਰ ਸਿਰਫ ਦੋ ਹਜ਼ਾਰ ਰੁਪਏ ਦੇ ਨਾਲ ਤੁਹਾਨੂੰ ਇਹ ਬ੍ਰਾਈਡਲ ਲਹਿੰਗੇ ਮਿਲਣਗੇ ਤੇ ਸਿਰਫ ਔਰ ਸਿਰਫ ਛੇ ਸੌ ਅੱਸੀ ਰੁਪਏ ਦੇ ਨਾਲ ਤੁਹਾਨੂੰ ਇਸ ਟਾਈਪ ਦੇ ਮਿਲਣ ਜਾਣਗੇ ਜੀ ਸੈਮੀ ਬ੍ਰਾਈਡਲ ਲਹਿੰਗਿਆਂ ਦਾ ਕਲੈਕਸ਼ਨ। ਸਟਾਰਟਿੰਗ ਰੇਂਜ ਦੱਸ ਦਿੱਤੀ ਤੇ ਹਾਈਐਸਟ ਦੱਸਾਂ ਤੁਹਾਨੂੰ ਤਾਂ ਤੁਹਾਨੂੰ ਵੀਹ ਤੀਹ ਹਜ਼ਾਰ ਦੇ ਰੇਂਜ ਦੇ ਆਰਾਮ ਨਾਲ ਇੱਥੇ ਮਿਲ ਜਾਂਦੇ ਨੇ ਜੀ ਲਹਿੰਗੇ, ਜਿਨ੍ਹਾਂ ਦੀ ਮਾਰਕੀਟ ਵੈਲਿਊ ਹੁੰਦੀ ਹੈ ਜੀ ਇੱਕ ਲੱਖ ਰੁਪਇਆ, ਅੱਸੀ ਹਜ਼ਾਰ ਰੁਪਇਆ ਆਰਾਮ ਨਾਲ। ਟਰਸਟ ਨਾ ਹੋਵੇ ਤਾਂ ਵਿਜ਼ਿਟ ਕਰ ਲਿਓ ਅਜਮੇਰਾ ਫੈਸ਼ਨ ਨੂੰ, ਐਡਰੈਸ ਮਿਲ ਜੂਗਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੇ ਵਿਜ਼ਿਟ ਕਰਕੇ ਤੁਸੀਂ ਆਪ ਲਾਈਵ ਵੇਖ ਸਕਦੇ ਹੋ, ਲਾਈਵ ਪਰਚੇਸਿੰਗ ਕਰ ਸਕਦੇ ਹੋ, ਤੁਹਾਨੂੰ ਆਪ ਯਕੀਨ ਆ ਜਾਣਾ ਹੈ। ਤਾਂ ਚਲੋ ਥੋੜਾ ਬਹੁਤਾ ਟਾਈਮ ਖਰਾਬ ਨਹੀਂ ਕਰਦੇ, ਤੁਹਾਨੂੰ ਕੁਝ ਕਲੈਕਸ਼ਨ ਦਿਖਾ ਦਿੰਦੇ ਆ ਸੋਹਣੇ ਸੋਹਣੇ। ਜੇ ਤੁਹਾਨੂੰ ਕਲੈਕਸ਼ਨ ਪਸੰਦ ਆਵੇ, ਸਕਰੀਨਸ਼ਾਟ ਲੈ ਲਿਓ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਭੇਜ ਕੇ ਤੁਸੀਂ ਉੱਥੋਂ ਵੀ ਕਰ ਸਕਦੇ ਹੋ ਡਾਇਰੈਕਟਲੀ ਪਰਚੇਸਿੰਗ। ਜਿਵੇਂ ਕਿ ਫਰਸਟ ਕਲੈਕਸ਼ਨ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਇੱਥੇ ਸੈਮੀ ਬ੍ਰਾਈਡਲ ਲਹਿੰਗਾ ਮੈਂ ਦਿਖਾ ਰਹੀ ਹਾਂ, ਉਹ ਵੀ ਜਰਕਨ ਵਰਕ ਦਾ ਬਟਰਫਲਾਈ ਨੈਟ ਦੇ ਉੱਤੇ। ਕਿੰਨਾ ਪਿਆਰਾ, ਕਿੰਨਾ ਸੋਹਣਾ ਡੀਸੈਂਟ ਜਿਹਾ ਲਹਿੰਗਾ ਹੈ, ਫੁੱਲ ਫਲੇਅਰ ਦੇ ਨਾਲ। ਜੇ ਗੱਲ ਕਰਾਂ ਤੇ ਇਹਦੇ ਲਾਈਨਿੰਗ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਸੇਮ ਕਲਰ ਦੀ ਇੱਥੇ ਲਾਈਨਿੰਗ ਮਿਲ ਜਾਂਦੀ ਹੈ ਤੇ ਸੇਮ ਕਲਰ ਦੀ ਤੁਹਾਨੂੰ can can ਮਿਲ ਜਾਂਦੀ ਹੈ। ਹਰ ਲਹਿੰਗੇ ਦੇ ਵਿੱਚ ਤੁਹਾਨੂੰ ਸੇਮ ਟਾਈਪ ਦੀ ਸੇਮ ਕਲਰ ਦੀ ਹੀ ਮਿਲੂਗੀ ਜੀ can can. Complete look ਤੁਸੀਂ ਵੇਖ ਲਿਆ ਇਹਦਾ, ਕਿੰਨਾ ਪਿਆਰਾ ਤੁਹਾਨੂੰ ਲੱਗੀ ਜਾਂਦਾ ਹੈ। ਇਹਦੇ ਤੁਹਾਨੂੰ ਹੋਰ ਵੀ ਕਲਰਸ ਮਿਲ ਜਾਣਗੇ। ਜੇ ਤੁਹਾਨੂੰ ਲੱਗਦਾ ਹੈ ਇਹਦੇ ਵਿੱਚ ਤੁਹਾਨੂੰ ਕੋਈ ਹੋਰ ਕਲਰ ਚਾਹੀਦਾ ਹੈ ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਹੈ, ਕਿਉਂਕਿ ਸਿੰਗਲ ਪੀਸ 'ਚ ਡੀਲ ਨਹੀਂ ਕਰਦੇ।
ਸਾਰੇ ਕਲੈਕਸ਼ਨ ਤੁਹਾਨੂੰ ਸੈੱਟ ਵਾਈਜ਼ ਮਿਲਣਗੇ। ਚਲੋ ਇੱਕ ਹੋਰ ਤੁਹਾਨੂੰ ਕਲੈਕਸ਼ਨ ਦਿਖਾ ਦਿੰਦੇ ਆ ਬੇਬੀ ਪਿੰਕ ਕਲਰ ਦੇ ਵਿੱਚ। ਆ ਵੇਖੋ, ਲਖਨਵੀ ਕਨਸੈਪਟ ਦੇ ਵਿੱਚ ਤੁਹਾਨੂੰ ਮਿਲ ਜਾਂਦਾ ਹੈ ਜੀ। ਸੀਕੁਐਂਸ ਵਰਕ ਦਾ ਕਿੰਨਾ ਹੀ ਪਿਆਰਾ ਸੋਹਣਾ ਜਿਹਾ ਮਲਟੀ ਥ੍ਰੈਡ ਵਰਕ ਦੇ ਨਾਲ ਡਿਜ਼ਾਈਨ। ਨਾਲੇ ਗੱਲ ਕਰਾਂ ਇਹਦੇ can can ਦੀ ਤਾਂ ਆ ਵੇਖੋ can can ਤੁਸੀਂ ਵੇਖੋ, ਹੈਵੀ can can ਤੁਹਾਨੂੰ ਇਹਦੇ ਵਿੱਚ ਵੀ ਮਿਲ ਜਾਂਦੀ ਹੈ। ਇਹਦੇ ਵਿੱਚ ਤੁਹਾਨੂੰ ਹੋਰ ਕਲਰਸ ਮਿਲ ਜਾਣਗੇ ਤਿੰਨ, ਕਿਉਂਕਿ ਹਰ ਇੱਕ ਲਹਿੰਗੇ ਦੇ ਤੁਹਾਨੂੰ ਚਾਰ ਚਾਰ ਕਲਰਸ ਦਿਖਾ ਦਿੰਨੇ ਆਪਾਂ, ਕਿਉਂਕਿ ਇੱਥੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇੱਕ ਵਾਰੀ ਫੇਰ ਦੱਸ ਦਿੰਨੀ ਆ ਕਿ ਜਿਹੜੇ ਵੀ ਲਹਿੰਗੇ ਬਣਦੇ ਨੇ ਜਾਂ ਜਿਹੜਾ ਵੀ ਕੋਈ ਪ੍ਰੋਡਕਟ ਬਣਦਾ ਹੈ ਨਾ, ਉਹ ਸਿੰਗਲ ਨਹੀਂ ਬਣਦਾ, ਕਿਉਂਕਿ ਇੱਕ ਮਸ਼ੀਨ ਨਹੀਂ ਚੱਲਦੀ, ਮਸ਼ੀਨਾਂ ਚੱਲਦੀਆਂ ਨੇ ਨੌ ਨੌ, ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ, ਤਾਂ ਪ੍ਰੋਡਕਟ ਵੀ ਓਨੇ ਹੀ ਬਣ ਕੇ ਆਉਂਦੇ ਨੇ। ਚਲੋ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ ਬ੍ਰਾਈਡਲ ਲਹਿੰਗਾ। ਹੁਣੇ ਤੁਸੀਂ ਦੇਖਿਆ ਸੀਗਾ ਸੈਮੀ ਬ੍ਰਾਈਡਲ, ਹੁਣ ਵੇਖ ਲਓ ਜੀ ਬ੍ਰਾਈਡਲ ਲਹਿੰਗਾ। ਬ੍ਰਾਈਡਲ ਲਹਿੰਗਾ ਤੁਸੀਂ ਵੇਖ ਸਕਦੇ ਹੋ, ਮਹਿਰੂਨ ਕਲਰ ਦੇ ਉੱਤੇ ਤੁਹਾਨੂੰ ਕਿੰਨਾ ਪਿਆਰਾ ਮਿਲ ਜਾਂਦਾ ਹੈ, ਕਿੰਨਾ ਹੀ ਸੋਹਣਾ ਮਿਲ ਜਾਂਦਾ ਹੈ। ਜੇ ਤੁਸੀਂ ਵੇਖੋਗੇ ਤੁਹਾਨੂੰ ਜਰਕਨ ਵਰਕ ਵੇਖਣ ਨੂੰ ਮਿਲੂਗਾ, ਜ਼ਰੀ ਵਰਕ ਵੇਖਣ ਨੂੰ ਮਿਲੂਗਾ। ਕਾਫੀ ਸੋਹਣਾ ਜਿਹਾ ਡੀਸੈਂਟ ਜਿਹਾ ਨੌ ਹਜ਼ਾਰ ਨੌ ਹਜ਼ਾਰ ਵੈਲਵੇਟ ਦੇ ਉੱਤੇ ਤੁਹਾਨੂੰ ਲਹਿੰਗਾ ਮਿਲਣ ਲੱਗਿਆ ਹੈ। ਤੇ ਪ੍ਰਾਈਸ ਤੁਹਾਨੂੰ ਦੱਸ ਹੀ ਰਹੀ ਹਾਂ ਮੈਂ ਕਿ ਇਹਨਾਂ ਦੇ ਜਿਹੜੀ ਰੇਂਜ ਰਹਿਣ ਵਾਲੀ ਆ ਉਹ ਅੰਡਰ ਦਸ ਹੀ ਰਹਿਣ ਵਾਲੀ ਹੈ ਜੀ, ਜਿਨ੍ਹਾਂ ਨੂੰ ਤੁਸੀਂ ਆਰਾਮ ਨਾਲ ਆਪਣੇ ਆਪਣੇ ਅਕੋਰਡਿੰਗ ਮਾਰਜਨ ਸੈੱਟ ਕਰਕੇ ਸੈਲ ਕਰ ਸਕਦੇ ਹੋ। ਚਲੋ ਇੱਕ ਹੋਰ ਤੁਹਾਨੂੰ ਪਿਆਰਾ ਜਿਹਾ ਲਹਿੰਗਾ ਮੈਂ ਦਿਖਾ ਦਿੰਦੀ ਹਾਂ। ਵੇਖ ਸਕਦੇ ਹੋ ਕਿੰਨਾ ਪਿਆਰਾ ਫੁੱਲ ਫਲੇਅਰ ਦਾ ਤੁਹਾਨੂੰ ਲਹਿੰਗਾ ਮਿਲ ਜਾਂਦਾ ਹੈ, ਕਿੰਨਾ ਹੀ ਸੋਹਣਾ, ਕਿੰਨਾ ਹੀ ਡਿਜ਼ਾਈਨਰ ਪੀਸ ਰਹਿਣ ਵਾਲਾ ਹੈ ਜੀ। ਇਹਦਾ ਤੁਹਾਨੂੰ ਮੈਂ ਕੰਪਲੀਟ ਫੁੱਲ ਫਲੇਅਰ ਵੀ ਦਿਖਾਵਾਂਗੀ, ਤੁਸੀਂ ਟੈਨਸ਼ਨ ਨਾ ਲਿਓ। ਇਹ ਹੋਊਗਾ ਜੀ ਕੰਪਲੀਟ ਲਹਿੰਗਾ ਸਿਲਕ ਦੇ ਉੱਤੇ, ਟੇਕ ਟੂ। ਇਹ ਰਹੂਗਾ ਜੀ ਕੰਪਲੀਟ ਲਹਿੰਗਾ ਸਿਲਕ ਦੇ ਉੱਤੇ, ਨਾਲੇ ਫਲੇਅਰ ਤੁਸੀਂ ਵੇਖ ਸਕਦੇ ਹੋ ਕਿੰਨਾ ਤੁਹਾਨੂੰ ਮਿਲ ਜਾਂਦਾ ਹੈ। ਫਲੇਅਰ ਵੇਖ ਲਿਆ ਹੋਣਾ ਹੈ ਤੁਸੀਂ ਕਿੰਨਾ ਭਾਰੀ ਹੈਗਾ ਜੀ ਲਹਿੰਗਾ। ਜਰਕਨ ਵਰਕ ਦੇ ਨਾਲ ਤੁਹਾਨੂੰ ਇੱਥੇ ਮਿਲ ਜਾਂਦਾ ਹੈ ਜੀ ਕਿੰਨਾ ਹੀ ਸੋਹਣਾ ਜਿਹਾ ਪਿਆਰਾ ਜਿਹਾ ਕਨਸੈਪਟ, ਉਹ ਵੀ ਆਪਾਂ ਕਹਿੰਦੇ ਕੱਟ ਪੀਸ ਦਾ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਂਦਾ ਹੈ। ਜੇ ਤੁਹਾਨੂੰ ਕੁਝ ਡਿਫਰੈਂਟ ਹਟਕੇ ਕਲਰ ਚਾਹੀਦਾ ਹੈ ਤਾਂ ਉਹ ਵੀ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ। ਵੇਖ ਸਕਦੇ ਹੋ ਆ ਰਿਹਾ ਕਿੰਨਾ ਪਿਆਰਾ ਸੋਹਣਾ ਜਿਹਾ ਲਹਿੰਗਾ। ਜੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਨੂੰ ਲਹਿੰਗਾ ਤਾਂ ਚਾਹੀਦਾ ਹੈ ਬਟ ਤੁਸੀਂ ਵਿਜ਼ਿਟ ਨਹੀਂ ਕਰ ਪਾ ਰਹੇ ਹੋ, ਤਾਂ ਕੋਈ ਗੱਲ ਨਹੀਂ, ਤੁਸੀਂ ਲੈ ਸਕਦੇ ਹੋ ਡਾਇਰੈਕਟਲੀ, ਉਹ ਵੀ ਵੀਡੀਓ ਕਾਲ ਕਰਕੇ। ਸਕਰੀਨ ਤੇ ਇੱਕ ਨੰਬਰ ਦਿੱਤਾ ਹੋਇਆ ਹੈ, ਉਹਦੇ ਤੇ ਤੁਹਾਨੂੰ ਕਰਨਾ ਹੈ ਜੀ ਵੀਡੀਓ ਕਾਲ, ਕਾਲ ਮੈਸੇਜ ਤੁਸੀਂ ਉੱਥੋਂ ਵੀ ਕਰ ਸਕਦੇ ਹੋ ਡਾਇਰੈਕਟਲੀ ਪਰਚੇਸਿੰਗ। ਲਹਿੰਗਾ ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ, ਕਿੰਨਾ ਸੋਹਣਾ ਡੀਸੈਂਟ ਜਿਹਾ ਲਹਿੰਗਾ ਹੈਗਾ। ਇਹਦੇ ਵੀ ਤੁਹਾਨੂੰ ਹੋਰ ਕਲਰਸ ਮਿਲ ਜਾਣਗੇ। ਜੇ ਤੁਹਾਨੂੰ ਚਾਹੀਦਾ ਹੋਵੇ ਕੁਝ ਹਟਕੇ ਪੈਟਰਨ, ਹਟਕੇ ਡਿਜ਼ਾਈਨ, ਹਟਕੇ ਕਲਰ ਜਾਂ ਯੂਨੀਕ ਵੈਰਾਈਟੀਜ਼ ਜਿਹਨੂੰ ਆਪਾਂ ਕਹਿੰਦੇ ਆ ਐਕਸਕਲੂਸਿਵ ਡਿਜ਼ਾਈਨਸ, ਤੇ ਉਹ ਵੀ ਮਿਨੀਮਮ ਰੇਂਜ ਦੇ ਵਿੱਚ, ਤਾਂ ਉਸ ਵਾਸਤੇ ਸਿਰਫ ਔਰ ਸਿਰਫ ਅਜਮੇਰਾ ਫੈਸ਼ਨ ਹੈਗਾ ਉਹ ਡੈਸਟੀਨੇਸ਼ਨ ਜਿੱਥੇ ਤੁਹਾਨੂੰ ਮਿਲ ਜਾਂਦੇ ਨੇ ਇਹ ਸਾਰੀਆਂ ਚੀਜ਼ਾਂ। ਤੁਹਾਨੂੰ ਬੈਸਟ ਕੁਆਲਿਟੀ ਮਿਲੂਗੀ, ਬੈਸਟ ਪ੍ਰੋਡਕਟ ਮਿਲਣਗੇ ਤੇ ਨਾਲੇ ਬੈਸਟ ਪ੍ਰਾਈਸ ਮਿਲੂਗਾ, ਜਿਨ੍ਹਾਂ ਦਾ ਮਤਲਬ ਮੁਕਾਬਲਾ ਹੀ ਕੋਈ ਨਹੀਂ ਕਰ ਸਕਦਾ। ਪੂਰੇ ਸੂਰਤ ਦੇ ਵਿੱਚ ਤਾਂ ਤੁਹਾਨੂੰ ਇਹੋ ਜਿਹਾ ਕਲੈਕਸ਼ਨ ਕੋਈ ਨਹੀਂ ਦੇਊਗਾ ਜਿਹੜਾ ਤੁਹਾਨੂੰ ਅਜਮੇਰਾ ਫੈਸ਼ਨ ਦੇ ਰਿਹਾ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ, ਫਿਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਵੀ ਰੱਖਿਓ ਆਪਣਾ ਖਿਆਲ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਨਾਲੇ ਕਰ ਲਿਓ ਸਾਡੇ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਨੂੰ ਵੀ ਦਬਾ ਲਿਓ ਲੇਟੈਸਟ ਅਪਡੇਟ ਵਾਸਤੇ। ਧੰਨਵਾਦ।